ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਫਰੇ ਸ਼ਹਾਦਤ ਦੇ ਅਗਲੇ ਪੜਾਅ 'ਚ ਦਾਖਲ ਹੋਈਏ ਤੇ ਜਾਣੀਏ ਕਿ ਸਿੱਖ ਬੀਬੀਆਂ ਸਿੰਘਣੀਆਂ ਸਿਰਫ ਚੁੱਲ੍ਹਾ ਚੌਂਕਾ ਹੀ ਨਹੀਂ, ਮੈਦਾਨੇ ਜੰਗ ਵੀ ਸਾਂਭ ਲੈਂਦੀਆਂ। ਸ਼ਹੀਦਾਂ ਦਾ ਅੰਤਿਮ ਸੰਸਕਾਰ ਕਰਨ ਗਏ ਬੀਬੀ ਹਰਸ਼ਰਨ ਕੌਰ ਨੂੰ ਜ਼ਾਲਮਾਂ ਨੇ ਜਿਉਂਦੇ ਜੀ ਸੁੱਟ ਦਿੱਤਾ ਸੀ ਵੱਡੇ ਸਾਹਿਬਜ਼ਾਦਿਆਂ ਤੇ ਚਮਕੌਰ ਦੀ ਗੜ੍ਹੀ ਦੇ ਸ਼ਹੀਦਾਂ ਦੇ ਅੰਤਿਮ ਸੰਸਕਾਰ ਵਾਲੀ ਚਿਖਾ 'ਚ। ਗੁਰੂ ਪਿਆਰਿਓ, ਅੱਜ ਆਪਾਂ ਗੱਲ ਕਰਾਂਗੇ ਕੌਮ ਲਈ, ਪੰਥ ਲਈ ਆਪਾ ਵਾਰਨ ਵਾਲੀਆਂ ਦਲੇਰ, ਬਹਾਦਰ, ਨਿਡਰ ਤੇ ਦ੍ਰਿੜ ਸੰਕਲਪ ਲੈਣ ਵਾਲੀਆਂ ਗੁਰਸਿੱਖ ਬੀਬੀਆਂ ਸਿੰਘਣੀਆਂ ਦੀ, ਜਿਨ੍ਹਾਂ ਵਿੱਚੋਂ ਇੱਕ ਹੋਏ ਹਨ ਕੜਾਕੇ ਦੀ ਠੰਡ ਵਾਲੀਆਂ ਪੋਹ ਮਹੀਨੇ ਦੀਆਂ ਕਾਲੀਆਂ ਹਨੇਰੀਆਂ ਡਰਾਉਣੀਆਂ ਰਾਤਾਂ 'ਚ ਨਿਡਰ ਤੇ ਨਿਰਭੈ ਹੋ ਚਮਕੌਰ ਦੀ ਗੜ੍ਹੀ ਵਾਲੇ ਜੰਗੇ ਮੈਦਾਨ 'ਚ ਪਹੁੰਚ ਸ਼ਹੀਦੀ ਜਾਮ ਪੀਣ ਵਾਲੇ ਬਹਾਦਰ ਸਿੱਖਾਂ ਦੇ ਅੰਤਿਮ ਸੰਸਕਾਰ ਕਰਨ ਲਈ ਸਿੱਖ ਬੀਬੀ ਹਰਸ਼ਰਨ ਕੌਰ ਜੀ ਦੀ, ਜਿਸ ਦੀ ਦਲੇਰੀ ਤੇ ਹੱਥੀਂ ਕੀਤੇ ਕਾਰਜਾਂ ਨੇ ਸਿੱਧ ਕਰ ਦਿੱਤਾ ਕਿ ਸਿੱਖ ਬੀਬੀਆਂ ਸਿਰਫ ਚੁੱਲ੍ਹਾ ਚੌਂਕਾ ਹੀ ਨਹੀਂ ਸਾਂਭਦੀਆਂ, ਸਮਾਂ ਆਉਣ ਤੇ ਜੰਗੇ ਮੈਦਾਨ ਵੀ ਸਾਂਭ ਲੈਂਦੀਆਂ ਹਨ। ਜੀ ਹਾਂ, ਬੀਬੀ ਹਰਸ਼ਰਨ ਕੌਰ ਜੀ ਉਹ ਦਲੇਰ ਸਿੰਘਣੀ ਸੀ ਜਿਸ ਨੂੰ ਪਤਾ ਲੱਗਾ ਕਿ ਗੁਰੂ ਸਾਹਿਬ ਦੇ ਵੱਡੇ ਸਾਹਿਬਜ਼ਾਦਿਆਂ ਸਮੇਤ ਅਨੇਕਾਂ ਸਿੰਘ ਜੰਗੇ ਮੈਦਾਨ 'ਚ ਸ਼ਹੀਦ ਹੋ ਗਏ ਹਨ, ਤਾਂ ਉਹ ਪੋਹ ਮਹੀਨੇ ਦੀਆਂ ਕਾਲੀਆਂ ਡਰਾਉਣੀਆਂ ਹਨੇਰੀਆਂ ਰਾਤਾਂ 'ਚ ਘਰੋਂ ਬਾਹਰ ਨਿਕਲ ਮਾਤਾ ਜੀ ਤੋਂ ਆਗਿਆ ਲੈ ਨਿਡਰ ਤੇ ਨਿਰਭੈ ਹੋ ਆਪਣੀ ਸੂਰਮਤਾ ਤੇ ਜੁਰਤ ਦਿਖਾਉਂਦੇ ਹੋਏ ਮੁਗਲਾਂ ਤੇ ਪਹਾੜੀ ਰਾਜਿਆਂ ਦੇ ਜ਼ੁਲਮ ਤੋਂ ਬੇਪਰਵਾਹ ਹੋ ਚਮਕੌਰ ਦੀ ਗੜ੍ਹੀ 'ਚ ਪਹੁੰਚੇ। ਜੰਗੇ ਮੈਦਾਨ 'ਚ ਪਹੁੰਚ ਬੀਬੀ ਹਰਸ਼ਰਨ ਕੌਰ ਜੀ ਦੀਵਾ ਜਗਾ ਲੱਗੇ ਮਨੁੱਖੀ ਤੇ ਜਾਨਵਰਾਂ ਦੀਆਂ ਲੋਥਾਂ ਦੇ ਢੇਰ ਫਰੋਲਣ। ਲਹੂ ਨਾਲ ਲੱਥ-ਪੱਥ ਚਮਕੌਰ ਦੀ ਰਣਭੂਮੀ 'ਚ ਤੁਰ ਫਿਰ ਕੇ ਮ੍ਰਿਤਕਾਂ ਦੇ ਬਾਹਾਂ 'ਚ ਪਾਏ ਕੜਿਆਂ ਆਦਿ ਕਕਾਰਾਂ ਤੋਂ ਸਿੰਘਾਂ ਦੀ ਪਛਾਣ ਕਰਦੇ ਤੇ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਹੋਏ ਲਾਗਲੇ ਆਜੜੀਆਂ ਦੇ ਵਾੜੇ 'ਚ, ਜਿੱਥੇ ਕੰਡਿਆਂ ਵਾਲੇ ਛਾਪਿਆਂ ਦੀ ਭਰਮਾਰ ਸੀ, ਲੱਕੜਨੁਮਾ ਬਾਲਣ ਦੀ ਭਰਮਾਰ ਸੀ, ਵਾਲੀ ਜਗ੍ਹਾ ਤੇ ਲੈ ਜਾਂਦੇ। ਸਿਰੜ ਤੇ ਬੁਲੰਦ ਹੌਸਲੇ ਵਾਲੀ ਸਿੰਘਣੀ ਬੀਬੀ ਹਰਸ਼ਰਨ ਕੌਰ ਨੇ ਬਿਨਾਂ ਕਿਸੇ ਡਰ ਭੈ ਤੋਂ, ਵੈਰੀਆਂ ਦੇ ਖੌਫ ਤੋਂ ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਸ਼ਹੀਦਾਂ ਦਾ ਅੰਤਿਮ ਸੰਸਕਾਰ ਕਰਨ ਦੀ ਕੋਸ਼ਿਸ਼ ਕੀਤੀ। ਪਾਠ ਅਤੇ ਅਰਦਾਸ ਕਰਨ ਉਪਰੰਤ ਉਹਨਾਂ ਸ਼ਹੀਦਾਂ ਨੂੰ ਅਗਨੀ ਭੇਟ ਕਰ ਦਿੱਤੀ ਤੇ ਕਿਰਪਾਨ ਫੜ ਚਿਖਾ ਦੇ ਆਲੇ ਦੁਆਲੇ ਚੱਕਰ ਕੱਢਦਿਆਂ ਨਾਲੇ ਪਾਠ ਕਰੀ ਜਾਂਦੇ। ਅੱਗ ਦੇ ਉੱਚੇ ਉੱਚੇ ਭਾਂਬੜ ਮੱਚਦੇ ਵੇਖ ਵੈਰੀ ਦਲਾਂ ਦੇ ਸਿਪਾਹੀਆਂ ਨੇ ਅੰਦਰ ਹਲਚਲ ਮੱਚ ਗਈ ਤੇ ਉਹਨਾਂ ਨੇ ਬੀਬੀ ਹਰਸ਼ਰਨ ਕੌਰ ਨੂੰ ਘੇਰ ਲਿਆ ਤੇ ਪੁੱਛਿਆ, ਤੂੰ ਕੌਣ ਹੈ, ਇੱਥੇ ਕੀ ਕਰਦੀ ਹੈ? ਬਹਾਦਰ ਸਿੰਘਣੀ ਸ਼ਰਨ ਕੌਰ ਨੇ ਨੰਗੀ ਤਲਵਾਰ ਲਹਿਰਾਉਂਦੇ ਹੋਏ ਕਿਹਾ ਕਿ ਉਹ ਦਸ਼ਮੇਸ਼ ਪਿਤਾ ਦੀ ਸੁਪੁੱਤਰੀ ਹੈ ਤੇ ਆਪਣੇ ਸ਼ਹੀਦ ਵੀਰਾਂ ਦਾ ਅੰਤਿਮ ਸੰਸਕਾਰ ਕਰਨ ਆਈ ਹੈ। ਇਸ ਦੌਰਾਨ ਵੈਰੀਆਂ ਵੱਲੋਂ ਕੀਤੇ ਹਮਲੇ ਦਾ ਉਹਨਾਂ ਮੂੰਹ ਤੋੜ ਜਵਾਬ ਦਿੰਦੇ ਹੋਏ ਕਿਰਪਾਨ ਨਾਲ ਕਈਆਂ ਨੂੰ ਝਟਕਾ ਸੁੱਟਿਆ, ਪਰ ਬਹੁਤਾਤ ਵੈਰੀਆਂ ਦੀ ਹੋਣ ਕਰਕੇ ਹਮਲੇ 'ਚ ਜ਼ਖਮੀ ਹੋ ਗਏ। ਇਸ ਦੌਰਾਨ ਵੈਰੀਆਂ ਨੇ ਉਹਨਾਂ ਨੂੰ ਚੁੱਕ ਜਿਉਂਦੇ ਜੀ ਅੱਗ 'ਚ ਸੁੱਟ ਦਿੱਤਾ, ਸ਼ਹੀਦ ਕਰ ਦਿੱਤਾ, ਮਤਲਬ ਸਾਡੇ ਸ਼ਹੀਦਾਂ ਦੀ ਚਿਖਾ ਦੇ ਵਿੱਚ ਸੁੱਟ ਦਿੱਤਾ ਕਿ ਸ਼ਹੀਦ ਕਰ ਦਿੱਤਾ। ਆਓ ਉਸ ਮਹਾਨ ਤੇ ਦਲੇਰ ਸ਼ਹੀਦ ਸਿੰਘਣੀ ਨੂੰ ਸਿਜਦਾ ਕਰ ਬੱਚਿਆਂ ਨੂੰ ਕੁਰਬਾਨੀਆਂ ਭਰਿਆ ਇਤਿਹਾਸ ਸੁਣਾ ਪੰਥਕ ਰੰਗ 'ਚ ਰੰਗਣ ਵਾਲਾ ਆਪਣਾ ਫਰਜ਼ ਨਿਭਾਈਏ ਅਤੇ ਦਸ਼ਮੇਸ਼ ਪਿਤਾ ਦੇ ਪੁੱਤ ਕਹਾਈਏ। ਬਾਕੀ ਦਾ ਗੁਰ ਇਤਿਹਾਸ ਆਉਣ ਵਾਲੇ ਦਿਨਾਂ 'ਚ, ਆਉਣ ਵਾਲੇ ਪੜਾਅ 'ਚ ਆਪਾਂ ਲੈ ਕੇ ਆਵਾਂਗੇ। ਅੱਜ ਇੱਥੇ ਆਪਾਂ ਬੀਬੀ ਹਰਸ਼ਰਨ ਕੌਰ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ, ਸਿਜਦਾ ਕਰਦੇ ਹੋਏ ਉਹਨਾਂ ਦੀ ਸ਼ਹਾਦਤ ਨੂੰ ਇੱਥੇ ਹੀ ਆਪਾਂ ਖਤਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।